ਅੱਜ ਪਿੰਡ ਗਹਿਰੀ ਬੁੱਟਰ ਵਿਖੇ ਇੱਕ ਸਵੇਰੇ ਸਵੇਰੇ ਬੜੀ ਮੰਦਭਾਗੀ ਘਟਨਾ ਘਟੀ ਹੈ। ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ ਖੇਤਾਂ ਵਿੱਚੋਂ, ਜੋ ਕਿ ਦੱਸ ਰਹੇ ਹੈ ਕਿ ਗਹਿਰੀ ਬੁੱਟਰ ਦਾ ਦੱਸਿਆ ਜਾ ਰਿਹਾ ਹੈ। ਇਹ ਨੌਜਵਾਨ, ਇਹਦੀ ਲਾਸ਼ ਖੇਤਾਂ ਵਿੱਚੋਂ ਮਿਲੀ ਹੈ। ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ, ਪਿੰਡ ਵਾਸੀ ਹੈ, ਸਰਪੰਚ ਸਾਹਿਬ ਹੈ ਤੇ ਆਪਾਂ ਪੁੱਛਦੇ ਹਾਂ ਵੀ ਕੀ ਹੋਇਆ ਜੀ ਇਹ। ਆਪਾਂ ਸਰਪੰਚਨੀ ਮਨਪ੍ਰੀਤ ਕੌਰ ਦੇ ਪਤੀ ਨਰਮਲਜੀਤ ਸਿੰਘ ਨਾਲ ਗੱਲ ਕਰਦੇ ਹਾਂ ਵੀ ਇਹ ਕੀ ਘਟਨਾ ਘਟੀ ਹੈ ਜੀ।
ਹਾਂਜੀ, ਕੁਛ ਨਹੀਂ ਪਤਾ ਲੱਗਿਆ ਜੀ, ਕਾਰਵਾਈ ਤੋਂ ਹੀ ਪਤਾ ਲੱਗੂਗਾ ਜੀ।
ਅੱਛਾ, ਕਿੱਥੋਂ ਦਾ ਨੌਜਵਾਨ ਹੈ ਇਹ?
ਗਹਿਰੀ ਬੁੱਟਰ ਦਾ ਜੀ, ਅੰਗਰੇਜ਼ ਸਿੰਘ ਉਰਫ ਗੱਗੂ ਜੀ।
ਅੱਛਾ।
ਹਰਬੰਸ ਸਿੰਘ ਦਾ ਲੜਕਾ ਜੀ।
ਠੀਕ ਹੈ ਜੀ।
ਇਹ ਸੈਣ ਵਾਲੇ ਫੈਕਟਰੀ 'ਚ ਕੰਮ ਕਰਦਾ ਸੀਗਾ ਜੀ।
ਠੀਕ ਹੈ ਜੀ। ਹਾਂਜੀ। ਤੇ ਕੋਈ ਕਾਰਨ ਲੱਗ ਰਿਹਾ ਹੋਵੇ, ਐਕਸੀਡੈਂਟ ਜਾਂ ਕੋਈ ਮਰਡਰ?
ਕੋਈ ਐਕਸੀਡੈਂਟ ਨਹੀਂ ਹੋਇਆ ਜੀ। ਅੱਛਾ। ਕੋਈ ਕਾਰਨ ਦਾ ਪਤਾ ਨਹੀਂ ਲੱਗ ਰਿਹਾ ਜੀ।
ਹਾਂਜੀ, ਹਾਂ, ਆਪਣੇ ਨਾਲ ਬਾਈ ਗੁਰਮੀਤ ਸਿੰਘ ਹੈ ਜੀ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਹਾਂਜੀ ਬਾਈ ਜੀ, ਕੀ ਹਾਲ ਹੈ?
ਵਧੀਆ ਜੀ। ਪਤਾ ਕੀ ਹੈ ਜੀ?
ਹਾਂਜੀ।
ਸਾਨੂੰ ਤਾਂ ਸੁਬਾਹ ਇਤਲਾਹ ਗਈ।
ਅੱਛਾ।
ਕਹਿੰਦੇ ਵੀ ਆਪਣੇ ਇੱਧਰ ਮਹਿਤੇ ਵਾਲੇ ਰਾਹ ਤੇ ਇੱਕ ਮਰਡਰ ਹੋਇਆ ਪਿਆ। ਜਦੋਂ ਅਸੀਂ ਆਏ, ਆ ਕੇ ਦੇਖਿਆ, ਉਹਨਾਂ ਨੇ ਵਿਚਾਲੇ ਰਾਹ ਦੇ ਵਿੱਚੋਂ ਸਾਈਡ ਤੇ ਖਾਲ 'ਚ ਸਿੱਟ ਕੇ ਇਹਦੇ ਉੱਤੇ ਮਿੱਟੀ ਪਾਈ ਪਈ ਸੀ।
ਠੀਕ ਹੈ ਜੀ।
ਫਿਰ ਅਸੀਂ ਸੰਗਤ ਥਾਣੇ ਭਾਟੀ ਸਾਹਿਬ ਨੂੰ ਫੋਨ ਕਰਿਆ, ਐਸਐਚਓ ਸਾਹਿਬ ਨੂੰ।
ਠੀਕ ਹੈ।
ਉਹ ਆਏ। ਕਿਹੜਾ ਇਹ ਮੁੰਡਾ, ਇਹ ਸੈਣੇ ਵਾਲੇ ਲੱਗੇ ਸੀ, ਸੁਬਾਹ ਜਾਂਦਾ ਹੁੰਦਾ ਸੀ, ਸ਼ਾਮ ਨੂੰ ਆ ਜਾਂਦਾ ਸੀ।
ਹਾਂਜੀ।
ਤੇ ਇਹਦਾ ਨਾਂ ਅੰਗਰੇਜ਼ ਸਿੰਘ ਗੱਗੂ ਆ, ਇਹਦੇ ਪਿਓ ਦਾ ਨਾਂ ਹਰਬੰਸ ਸਿੰਘ ਉਰਫ ਕਾਕਾ ਹੈ। ਕਿਸੇ ਨਾਲ ਇਹਦਾ ਕੋਈ ਇਹੋ ਜਿਹਾ ਹੈ ਨਹੀਂ ਸੀ। ਇਹ ਹੁਣ ਸਾਨੂੰ ਸਮਝ ਨਹੀਂ ਆਉਂਦੀ ਕਿਹੜਾ ਇਹ ਮਾਰਿਆ ਹੈ। ਇਹਦੇ ਇੱਕ ਤਾਂ ਸੱਟ ਮਾਰੀ ਹੈ, ਇੱਕ ਇਹਦਾ ਗਲ ਘੁੱਟਿਆ ਪਿਆ ਸੀ।
ਠੀਕ ਹੈ ਜੀ।
ਇਹ ਕਿਸੇ ਨੇ ਮਾਰ ਕੇ ਇਹ ਹੋਇਆ ਤਾਂ ਮਰਡਰ ਹੀ ਹੈ।
ਠੀਕ ਹੈ।
ਹਲੇ ਐ ਨਹੀਂ ਪਤਾ ਲੱਗਦਾ ਕਿਹਨੇ ਕਰਿਆ, ਕਿਹਨੇ ਨਹੀਂ।
ਠੀਕ ਹੈ।
ਇਹ ਵਿਚਾਰੇ ਹੁਣ ਮੰਗ ਕਰਦੇ ਆ ਗਰੀਬ ਆਦਮੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਹੜੇ ਬੰਦਿਆਂ ਨੇ ਇਹ ਕਾਰਾ ਕਰਿਆ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਤੇ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ।
ਪਿੰਡ ਵਾਸੀਆਂ ਦਾ ਕਹਿਣਾ ਹੈ ਵੀ ਜਿਨ੍ਹਾਂ ਨੇ ਵੀ ਇਹ ਕਾਰਾ ਕੀਤਾ ਹੈ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਤੇ ਇਹ ਨੌਜਵਾਨ ਗਰੀਬ ਪਰਿਵਾਰ ਦਾ ਹੈ, ਗਹਿਰੀ ਬੁੱਟਰ ਗੁਰੂਸਰ ਛੈਣੇ ਵਾਲੇ ਫੈਕਟਰੀ ਵਿੱਚ ਕੰਮ ਕਰ ਰਿਹਾ ਸੀਗਾ। ਤੇ ਪਿੰਡ ਵਾਸੀ ਆ, ਆਪਾਂ ਇਹ ਤੋਂ ਬਾਅਦ ਆਪਾਂ ਐਸਐਚਓ ਸਾਹਿਬ ਨਾਲ ਗੱਲ ਕਰਦੇ ਹਾਂ ਵੀ ਕੀ ਵਜ੍ਹਾ, ਕੀ ਕਾਰਨ ਹੈਗਾ। ਪਿੰਡ ਵਾਸੀ ਮੌਕੇ ਤੇ ਮੌਜੂਦ ਹੈ। ਬਹੁਤ ਮੰਦਭਾਗੀ ਘਟਨਾ ਹੈ। ਸਵੇਰੇ ਸਵੇਰੇ ਦਿਨ ਚੜ੍ਹਦੇ ਨਾਲ ਪਿੰਡ ਵਿੱਚ ਮਾਤਮ ਛਾਇਆ ਹੋਇਆ ਹੈ। ਲਾਸ਼ ਨੂੰ ਦੇਖਣ ਲਈ ਬਹੁਤ ਪਿੰਡ ਵਾਸੀ ਪਹੁੰਚੇ ਇੱਥੇ ਵੀ ਕੌਣ ਹੈ, ਪਤਾ ਲੱਗ ਚੁੱਕਿਆ ਅੰਗਰੇਜ਼ ਸਿੰਘ ਨਾਂ ਦਾ ਨੌਜਵਾਨ ਹੈ। ਫੈਕਟਰੀ ਵਿੱਚ, ਛੈਣੇ ਵਾਲੇ ਫੈਕਟਰੀ ਵਿੱਚ ਕੰਮ ਕਰਦਾ ਸੀ। ਇਹ ਦੱਸਿਆ ਜਾ ਰਿਹਾ ਕਿ ਇਹ ਖਾਲਾ ਹੈ, ਖਾਲੇ ਵਿੱਚ ਸਿੱਟ ਕੇ ਇਹਦੇ ਉੱਤੇ ਮਿੱਟੀ ਪਾ ਦਿੱਤੀ ਗਈ ਸੀ ਤੇ ਸੁਬਾਹ ਇਸ ਦਾ ਪਤਾ ਲੱਗਿਆ ਤਾਂ ਇਹਨਾਂ ਨੇ ਪਿੰਡ ਵਾਸੀਆਂ ਨੇ ਥਾਣਾ ਸੰਗਤ ਵਿਖੇ ਕੰਪਲੇਨ ਦਿੱਤੀ, ਸੂਚਨਾ ਦਿੱਤੀ ਤਾਂ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੋਈ ਹੈ। ਦੇਖਦੇ ਹਾਂ ਵੀ ਇਹ ਕਤਲ ਹੈ ਜਾਂ ਕੋਈ ਐਕਸੀਡੈਂਟ ਹੈ। Rangla Punjab ਤੋਂ ਚਰਨਜੀਤ ਮਿਸ਼ਾਨਾ ਦੀ ਰਿਪੋਰਟ। ਹਾਂਜੀ ਸਰ, ਜਿਹੜੀ ਅੱਜ ਲਾਸ਼ ਮਿਲੀ ਹੈ, ਇਹ ਐਕਸੀਡੈਂਟ ਹੈ ਜਾਂ ਕੋਈ ਕਤਲ ਕੇਸ ਹੈ ਜੀ?
ਇਹ ਕਤਲ ਲੱਗਦਾ ਹੈ ਜਿਹੜੇ ਮੌਕੇ ਦੇ ਹਾਲਾਤਾਂ ਤੋਂ ਨਾ। ਬਾਕੀ ਅਸੀਂ ਇਸ ਸੰਬੰਧੀ ਅਜੇ ਮੌਕੇ ਤੇ ਪੜਤਾਲ ਕਰ ਰਹੇ ਹਾਂ ਤੇ ਵਾਰਸਾਂ ਦੇ ਬਿਆਨ ਲਿਖਣਗੇ। ਬਿਆਨ ਲਿਖਣ ਤੋਂ ਬਾਅਦ ਜੈਸੀ ਸੂਰਤ ਹੋਗੀ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਕਿੱਥੋਂ ਦਾ ਬੰਦਾ ਲੱਗ ਰਿਹਾ ਜੀ?
ਇਹ ਗਹਿਰੀ ਬੁੱਟਰ ਦਾ ਰਹਿਣ ਵਾਲਾ, ਨਾਂ ਹੈਗਾ ਆਪਣਾ ਅੰਗਰੇਜ਼ ਸਿੰਘ ਇਸ ਗੱਗੂ, ਸਨ of Harbans Singh ਹੈ।
ਅੱਛਾ।
32 ਕੁ ਸਾਲ ਦੀ ਉਮਰ ਹੈ, ਗਹਿਰੀ ਬੁੱਟਰ ਪਿੰਡ ਦਾ ਰਹਿਣ ਵਾਲਾ ਹੈ।
ਤੇ ਕੋਈ ਲੱਗ ਰਿਹਾ ਜਾਂ ਵੀ ਕਤਲ ਹੈ ਜੀ?
ਇਹ ਲੱਗਣ ਦਾ ਕਤਲ ਹੀ ਲੱਗ ਰਿਹਾ।
ਠੀਕ ਹੈ ਜੀ।
ਬਾਕੀ ਤਫਤੀਸ਼ ਕਰਦੇ ਹਾਂ।
ਠੀਕ ਹੈ। ਆਪਾਂ ਉਸ ਨੌਜਵਾਨ ਦੇ ਘਰੇ ਪਹੁੰਚੇ ਹਾਂ ਜਿਸ ਦਾ ਆਪਾਂ ਨੂੰ ਖੇਤਾਂ ਵਿੱਚੋਂ ਲਾਸ਼ ਮਿਲੀ ਹੈ। ਘਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ ਤੇ ਆਪਾਂ ਉਸ ਮੁੰਡੇ ਦਾ ਨਾਂ ਕੀ ਹੈ ਜੀ ਆਪਣਾ? ਅੰਗਰੇਜ਼। ਅੰਗਰੇਜ਼ ਦੀ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਵੀ ਕੀ ਹੋਇਆ ਸੀਗਾ। ਮਾਤਾ ਜੀ, ਬਹੁਤ ਮਾੜਾ ਕੰਮ ਹੋਇਆ ਜੀ ਇਹ, ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਕਹਿਣਾ ਸੀ ਪੁੱਤ ਮੇਰੇ, ਜਿਹੜੇ ਦੁਸ਼ਮਣ ਆ ਉਹਦੇ ਨਹੀਂ ਮਾਰਦੇ, ਉਹਨਾਂ ਨੂੰ ਫੜਨਾ ਚਾਹੀਦਾ।
ਨਹੀਂ, ਇਹ ਪਹਿਲਾਂ ਕੰਮ ਤੇ ਸੀਗਾ ਜਾਂ ਘਰੇ ਸੀ ਮੁੰਡਾ?
ਕੰਮ ਤੇ ਸੀ।
ਅੱਛਾ।
ਕੰਮ ਤੋਂ ਆਇਆ, ਪੈਸੇ ਲੈ ਆਇਆ, ਲਿਆ ਕੇ ਪੈਸੇ ਮੈਨੂੰ ਫੜਾ ਤੇ।
ਅੱਛਾ।
ਆਂਹਦਾ ਮੰਮੀ ਆਖਿਆ ਲੈ ਕੇ ਪੈਸੇ। ਮੈਨੂੰ ਆਂਹਦਾ ਕਿ ਮੁੜ ਕੇ ਆਖਿਆ, ਮੰਮੀ ਰੋਟੀ ਪਕਾ ਲਾ, ਮੈਂ ਆਉਣਾ। ਇੱਥੇ ਬਾਹਰ ਖੜਿਆਂ ਨੇ ਪਤਾ ਨਹੀਂ ਕਿਹੜੇ ਆ ਕਿਹੜੇ ਨਹੀਂ ਆਵਾਜ਼ ਮਾਰੀ ਆ। ਹੁਣ ਆਪਾਂ ਕਿਹੜਾ ਮਗਰ ਜਾਂਦੇ। ਹੈਂ? ਰੋਟੀ ਲੱਗੀ ਪਈ ਆ ਨਾ, ਮੰਮੀ ਮੈਂ ਹੁਣੇ ਆ ਗਿਆ 5 ਮਿੰਟਾਂ 'ਚ ਹੀ। ਕਿਹੜੇ 5 ਮਿੰਟ, ਆਹ ਦਿਨ ਆ ਗਿਆ, ਅਜੇ ਤੱਕ ਨਹੀਂ ਆਇਆ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ? ਕਿਸੇ ਨੇ ਦੱਸਿਆ ਕਿ ਤੁਹਾਨੂੰ ਪਤਾ ਲੱਗ ਗਿਆ ਸੀਗਾ?
ਸਾਨੂੰ ਤਾਂ ਤੜਕੇ ਦੇ ਵਕਤ ਪਤਾ ਲੱਗਿਆ। ਸਾਨੂੰ ਤਾਂ ਜਦੋਂ ਤੜਕੇ ਕਿਨਾ ਸਾਰੇ ਆਦਾ, ਉਦੋਂ ਤਾਂ ਸਭ ਨੂੰ ਪਤਾ ਲੱਗ ਗਿਆ। ਜਦੋਂ ਸਾਨੂੰ ਪਤਾ ਲੱਗਿਆ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਤੇ ਕਿਸੇ ਤੇ ਕੋਈ ਤੁਹਾਨੂੰ ਸ਼ੱਕ ਹੋਵੇ?
ਹੁਣ ਸ਼ੱਕ ਦਾ ਉਹੀ ਗੱਲ, ਉਹ ਤਾਂ ਆਪ ਹੀ ਦੱਸੀ ਜਾਂਦੇ ਆ। ਸਾਡੇ ਸ਼ੱਕ 'ਚ ਕੀ ਗੱਲ ਆ? ਹੈਂ? ਵੀ ਉਹ ਤਾਂ ਆਪ ਹੀ ਨਿਕਲੀ ਜਾਂਦੇ ਆ।
ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਤੇ ਇਹਨਾਂ ਦਾ ਕਹਿਣਾ ਹੈਗਾ ਵੀ ਜਲਦੀ ਤੋਂ ਜਲਦੀ ਕਾਤਲਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਜਾਵੇ
ਥੱਕੇ ਕੰਮਾਂ ਤੋਂ ਅਸੀਂ ਆ ਕੇ
ਤਾਂ ਜੋ ਇਹਨਾਂ ਨੂੰ ਇਨਸਾਫ ਮਿਲੇ।
ਕਰਕੇ ਫੇਰ ਤੇ ਫਿਰ ਉੱਠ।
ਬਈ ਜੀ, ਜਿਹੜਾ ਆਪਣਾ ਬੇਟਾ ਗੁਜ਼ਰਿਆ ਹੈਗਾ ਤੇ ਕਿਸੇ ਨਾਲ ਕੋਈ ਲੜਿਆ ਕਰਿਆ ਹੋਵੇ?
ਨਹੀਂ ਜੀ।
ਅੱਛਾ।
ਕੋਈ ਲੜਿਆ ਨਹੀਂ ਜੀ।
ਤੇ ਕੰਮ ਤੋਂ ਘਰੇ ਆ ਗਿਆ ਸੀ ਕਿ ਕੰਮ ਤੋਂ ਆਏ ਨਹੀਂ ਸੀ ਅਜੇ ਜੀ?
ਕੰਮ ਤੋਂ ਆ ਗਿਆ ਸੀ ਘਰੇ ਜੀ।
ਅੱਛਾ, ਬਾਅਦ ਚ ਗਿਆ ਜੀ?
ਬਾਅਦ ਚ ਗਏ।
ਅੱਛਾ।
ਸਾਨੂੰ ਘਰੇ ਪੈਸਿਆਂ ਦਾ ਕਹਿ ਕੇ ਗਿਆ ਜੀ, ਪੈਸੇ ਪਵਾਉਣ।
ਹਾਂ।
ਉਦੋਂ ਬਾਅਦ ਚ ਮੁੰਡਿਆਂ ਨੇ ਬਾਹਰ ਬੋਲ ਮਾਰਿਆ ਉਹਨੂੰ।
ਅੱਛਾ।
ਪਤਾ ਨਹੀਂ ਲੱਗਾ ਵੀ ਕੌਣ ਬੰਦੇ ਨੇ ਬੋਲ ਮਾਰੀ?
ਨਾ ਜੀ, ਆਏ ਨਹੀਂ ਪਤਾ ਲੱਗਿਆ ਕੌਣ ਸੀ।
ਠੀਕ ਹੈ ਜੀ। ਤੇ ਫਿਰ ਤੁਹਾਨੂੰ ਸੁਬਾਹ ਪਤਾ ਲੱਗਿਆ ਜਾਂ ਰਾਤ ਹੀ ਪਤਾ ਲੱਗਿਆ ਸੀਗਾ?
ਨਾ ਜੀ, ਸੁਬਾਹ ਪਤਾ ਲੱਗਿਆ 8 ਵਜੇ।
ਅੱਛਾ।
ਮੈਂ 7 ਵਜੇ ਪਤਾ ਲੱਗਿਆ ਜੀ, 7 ਵਜੇ ਮੈਂ ਕੰਮ ਤੇ ਜਾਂਦਾ।
ਠੀਕ ਹੈ ਜੀ। ਕਿੰਨੀ ਕੁ ਉਮਰ ਸੀ ਬੱਚੇ ਦੀ?
ਹੈਗਾ ਜੀ 25-30 ਸਾਲਾਂ ਦਾ ਜੀ।
ਠੀਕ ਹੈ।